Hoshiarpur ਦੇ ਪਿੰਡ ਸ਼ੇਰਗੜ੍ਹ ਵਿੱਚ Land Pooling Scheme ਦੇ ਵਿਰੋਧ ਵਿੱਚ ਭਰਵੀਂ ਮੀਟਿੰਗ ਹੋਈ, ਜਿਸ ਵਿੱਚ ਪਿੰਡ ਦੀ ਹੀ ਗ੍ਰਾਮ ਸਭਾ ਵੱਲੋਂ ਇਸ ਸਕੀਮ ਦੇ ਵਿਰੁੱਧ ਮਤਾ ਪਾਸ ਕੀਤਾ ਗਿਆ ਹੈ। ਇਸ ਮੌਕੇ ਪਿੰਡਾਂ ਦੇ ਲੋਕਾਂ ਨੇ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਜਿਨ੍ਹਾਂ ਲੋਕਾਂ ਦੀ ਜ਼ਮੀਨ ਇਸ ਸਕੀਮ ਅਧੀਨ ਆਈ ਹੈ, ਉਹ ਕਿੱਥੇ ਜਾਣਗੇ। ਉਹਨਾਂ ਦਾ ਕਹਿਣਾ ਹੈ ਕਿ ਪਿੰਡ ਸ਼ੇਰਗੜ੍ਹ ਦੇ ਲੋਕਾਂ ਦੀ ਦੋ ਸੌ ਪਚੱਤਰ ਏਕੜ ਦੇ ਲਗਭਗ ਜ਼ਮੀਨ ਇਸ ਪਾਲਿਸੀ ਅਧੀਨ ਆਈ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੇਰਾ ਨਾਮ ਮੋਹਨ ਲਾਲ ਜੀ, ਮੈਂ ਸ਼ੇਰਗੜ੍ਹ ਤੋਂ ਸਰਪੰਚ ਜੀ।
ਜੇ ਗ੍ਰਾਮ ਸਭਾ ਮਤਾ ਪਾਇਆ ਗਿਆ ਜਿਹੜੀ Land Pooling Policy ਦੇ ਵਿਰੋਧ ਚ, ਕੀ ਪੂਰਾ ਇਹ ਮਤਾ ਹੈ ਤੇ ਕੀ ਕੀ ਲਿਖਿਆ ਗਿਆ?
ਇਹਦੇ ਵਿੱਚ ਹੈਗਾ ਜੀ, ਸਾਡੇ ਪਿੰਡ ਦੇ ਸਾਰੇ ਕਿਸਾਨ, ਮਜ਼ਦੂਰ, ਪਿੰਡ ਦੇ ਬਾਕੀ ਵਾਸੀ ਆ, ਸਾਰਿਆਂ ਨੇ ਇੱਕ ਮਤ ਹੋ ਕੇ ਇਹ ਪਾਇਆ ਵੀ ਜਿਹੜੀ ਅਸੀਂ ਇਸ ਲੈਂਡ ਪੂਲਿੰਗ ਪਾਲਿਸੀ ਆ, ਇਹਦੇ ਬਿਲਕੁਲ ਵਿਰੋਧ 'ਚ ਆ। ਸਾਨੂੰ ਇਹ ਬਿਲਕੁਲ ਵੀ ਮਨਜ਼ੂਰ ਨਹੀਂ ਵੀ ਅਸੀਂ ਇਹ ਜਿਹੜਾ ਮਤਾ ਹੈਗਾ ਆ, ਇਹ ਬਿਲਕੁਲ ਸਰਕਾਰ ਦੇ ਵਿਰੋਧ ਦੇ, ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਵਿੱਚ ਪਾਇਆ।
ਅੱਜ ਮੀਟਿੰਗ ਹੋਈ ਹੈ ਤੇ ਮੀਟਿੰਗ 'ਚ ਹੋਰ ਕੀ ਕੀ ਫੈਸਲੇ ਲਏ ਗਏ?
ਮੀਟਿੰਗ ਦੇ ਵਿੱਚ ਇਹੀ ਫੈਸਲੇ ਹੋਏ ਆ ਵੀ ਜੇ ਸਰਕਾਰ ਕੱਲ੍ਹ ਨੂੰ ਧੱਕਾ ਵੀ ਕਰਦੀ ਆ ਤਾਂ ਅਸੀਂ ਸਰਕਾਰ ਦੇ ਧੱਕੇ ਨੂੰ ਵੀ ਅੱਗੇ ਉਹਦਾ ਜਵਾਬ ਦੇਵਾਂਗੇ। ਜੇ ਸਾਡੇ ਨਾਲ ਕੋਈ ਇਹ ਧੱਕਾ ਕਰਦੇ ਆ, ਸਾਡੇ ਤੇ ਉੱਤੇ ਲਾਠੀ ਚਾਰਜ ਹੁੰਦਾ, ਤਾਂ ਅਸੀਂ ਉਹ ਵੀ ਖਾਣ ਨੂੰ ਤਿਆਰ ਆ। ਪਰ ਉਹਨਾਂ ਨੇ ਇਹ ਵੀ ਕਿਹਾ ਵੀ ਜੇ ਸਾਡੇ ਮਾਰੂਗੇ ਤਾਂ ਅਸੀਂ ਵੀ ਮਾਰਾਂਗੇ, ਪਰ ਕਿਸੇ ਹਾਲਤ ਵਿੱਚ ਵੀ ਅਸੀਂ ਜਿਹੜੀ ਹੈਗੀ ਆਪਣੀ ਜ਼ਮੀਨ ਨਹੀਂ ਦੇਣੀ, ਇੱਕ ਮਰਲਾ ਵੀ ਜ਼ਮੀਨ ਜਿਹੜੀ ਅਸੀਂ ਸਰਕਾਰ ਨੂੰ ਨਹੀਂ ਦੇਣੀ।
ਸ਼ੇਰਗੜ੍ਹ ਦੀ ਕੁੱਲ ਕਿੰਨੀ ਕੁ ਜ਼ਮੀਨ ਆਉਂਦੀ ਇਕੱਲੇ ਸ਼ੇਰਗੜ੍ਹ ਪਿੰਡ ਦੀ?
ਸ਼ੇਰਗੜ੍ਹ ਦੀ ਪੌਣੇ ਤਿੰਨ ਸੌ ਕਿੱਲਾ ਹੈਗਾ ਜੀ ਜਿਹੜਾ ਆ ਰਿਹਾ ਇਹਦੇ ਵਿੱਚ। ਹਾਂਜੀ।
ਤੇ ਜਦੋਂ ਤੁਸੀਂ ਅ, ਨੁਮਾਇੰਦਿਆਂ ਨੂੰ ਮਿਲੇ ਹੋ, ਤੁਹਾਡੀਆਂ ਮੀਟਿੰਗਾਂ ਵੀ ਹੋਈਆਂ ਪਿਛਲੇ ਸਮੇਂ ਦੌਰਾਨ, ਕੀ ਤੁਸੀਂ ਆਪਣਾ ਪੱਖ ਰੱਖਿਆ ਸੀ ਉੱਥੇ?
ਹਾਂਜੀ ਹਾਂਜੀ ਮੀਟਿੰਗਾਂ ਹੋਈਆਂ। ਹਾਂਜੀ, ਉੱਥੇ ਮੈਂ ਇਹੀ ਪੱਖ ਰੱਖਿਆ ਸੀਗਾ ਜੀ ਵੀ ਦੇਖੋ, ਸਾਡੇ ਪਿੰਡ ਦੇ ਕਿਸਾਨ ਹੈਗੇ ਆ, ਮੇਰੀ ਉਹਨਾਂ ਨਾਲ ਬਾਰ-ਬਾਰ ਮੀਟਿੰਗ ਹੋਈ ਆ ਵੀ ਉਹਨਾਂ ਨੇ ਇੱਕੋ ਗੱਲ ਹੈਗੀ ਆ ਵੀ ਸਾਨੂੰ ਇਹ ਜਿਹੜੀ ਪਾਲਿਸੀ ਮਨਜ਼ੂਰ ਨਹੀਂ ਹੈਗੀ ਵੀ ਨਾ। ਫਿਰ ਇਹਨਾਂ ਨੂੰ ਪਹਿਲਾਂ ਇਹਨਾਂ ਨੇ ਸਾਨੂੰ ਪੰਜਾਹ ਹਜ਼ਾਰ ਕਿਹਾ ਸੀਗਾ, ਉਸ ਤੋਂ ਬਾਅਦ ਮੈਨੂੰ ਲੱਖ ਦੀ ਆਈ ਇਹਨਾਂ ਦੀ। ਮੈਨੂੰ ਫਿਰ ਫੋਨ ਆਇਆ ਜਦੋਂ ਸਾਡੀ ਮੀਟਿੰਗ ਹੋਈ ਨਾ ਜੀ ਮੇਅਰ ਹਾਊਸ ਵਿੱਚ, ਉਸ ਤੋਂ ਬਾਅਦ ਮੈਨੂੰ ਫਿਰ ਫੋਨ ਆਇਆ ਚੰਡੀਗੜ੍ਹ ਤੋਂ ਵੀ ਆਪਾਂ ਜਿਹੜਾ ਇਹਨਾਂ ਦਾ ਠੇਕਾ ਇੱਕ ਲੱਖ ਕਰ ਦਾਂਗੇ। ਫਿਰ ਮੈਂ ਮੀਟਿੰਗ ਕੀਤੀ ਕਿਸਾਨ ਭਰਾਵਾਂ ਨਾਲ, ਸਾਰਿਆਂ ਨਾਲ ਬੈਠੇ ਇੱਥੇ ਪਿੰਡ। ਫਿਰ ਇਹਨਾਂ ਦਾ ਇੱਕੋ ਹੀ ਸੀਗਾ ਵੀ ਰਿਸਪੌਂਸ ਵੀ ਅਸੀਂ ਜ਼ਮੀਨ ਕਿਸੇ ਹਾਲਤ ਵਿੱਚ ਵੀ ਨਹੀਂ ਦੇਣੀ, ਚਾਹੇ ਸਰਕਾਰ ਸਾਨੂੰ ਇੱਕ ਲੱਖ ਦੀ ਜਗ੍ਹਾ ਦਸ ਲੱਖ ਠੇਕਾ ਦੇਵੇ, ਵੀ ਅਸੀਂ ਜ਼ਮੀਨ ਵੇਚਣੀ ਨਹੀਂ, ਦੇਣੀ ਨਹੀਂ ਹੈਗੀ।
ਕੋਈ ਸਰਕਾਰ ਦਾ ਭੁਲੇਖਾ ਕੱਲ੍ਹ ਕੱਢ ਦਿੱਤਾ ਭਈ ਇਹ ਕੇਵਲ ਦੋ ਪਿੰਡ ਨਾ ਸਮਝੇ ਵੀ ਸ਼ੇਰਗੜ੍ਹ ਤੇ ਪੁਰਹੀਰਾਂ ਦੀ ਜ਼ਮੀਨ ਆਉਂਦੀ ਆ ਹੁਸ਼ਿਆਰਪੁਰ 'ਚ। ਇੱਦਾਂ ਹੀ ਪੂਰੇ ਆਲ ਪੰਜਾਬ 'ਚ ਹੋਇਆ ਵੀ ਜੇ ਇਹ ਨਹੀਂ ਵੀ ਕੁਛ ਪਿੰਡਾਂ ਦੀ ਜ਼ਮੀਨ ਹੈ। ਜਿਹੜਾ ਇਹ ਪੁੱਛਦੇ ਸੀ ਨਾ ਅ, ਸਰਪੰਚ ਸਾਹਿਬ ਨੂੰ ਫੋਨ ਕਰਕੇ, ਉੱਧਰ ਸਾਡੇ ਐਮਸੀ ਸਾਹਿਬ ਨੂੰ, ਵੀ ਕਿੰਨੇ ਕੁ ਲੋਕਾਂ ਦੀ ਜ਼ਮੀਨ ਆਉਂਦੀ ਆ, ਇਹਨਾਂ ਨੂੰ ਲੱਗਦਾ ਹੈ ਵੀ ਜੇ ਇੱਥੇ ਮੰਨ ਲਓ ਵੀ ਤਿੰਨ ਸੌ ਪਰਿਵਾਰ ਹੈਗਾ ਤਾਂ ਇਹ ਤਿੰਨ ਸੌ ਪਰਿਵਾਰ ਦਾ ਸਾਨੂੰ ਜੇ ਇਲੈਕਸ਼ਨ 'ਚ ਕਿੰਨਾ ਕੁ ਲਾਸ ਹੋਊਗਾ। ਇਹ ਮਤ ਸਮਝਣ, ਇਹ ਪੂਰਾ ਪੰਜਾਬ ਜਿਹੜਾ ਅੱਜ ਖੜਾ ਹੈ, ਕੱਲ੍ਹ ਦੇ ਟਰੈਕਟਰ ਮਾਰਚ ਨੇ ਇਹ ਦੱਸ ਦਿੱਤਾ ਪੂਰੇ ਪੰਜਾਬ 'ਚ ਵੀ ਪੂਰੇ ਪੰਜਾਬ ਦੇ ਕਿਸਾਨ ਨਾਲ ਖੜੇ ਨੇ ਡਟ ਕੇ। ਇਸ ਕਰਕੇ ਕਿਸੇ ਗਲਤ ਫਹਿਮੀ 'ਚ ਨਾ ਰਹੋ। ਹੁਸ਼ਿਆਰਪੁਰ ਕੱਲ੍ਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੀ ਜਥੇਬੰਦੀ ਬੀਕੇ ਦੁਆਬਾ ਹੈ, ਮੈਂ ਆਪਣੀ ਜਥੇਬੰਦੀ ਨੂੰ ਕਿਤੇ ਸੱਦਾ ਨਹੀਂ ਲਾਇਆ। ਜੇ ਮੈਂ ਕੱਲ੍ਹ ਸੱਦਾ ਲਾਉਂਦਾ ਤੇ ਮੈਨੂੰ ਲੱਗਦਾ ਕਿ ਪੰਦਰਾਂ ਸੌ ਤੋਂ ਦੋ ਹਜ਼ਾਰ ਟਰੈਕਟਰ ਹੁੰਦਾ। ਮੈਂ ਕੇਵਲ ਇਹ ਕਿਹਾ ਵੀ ਅਸੀਂ ਸਾਡੇ ਪਿੰਡਾਂ 'ਚੋਂ ਹੀ ਟਰੈਕਟਰ ਕੱਢਣੇ ਆ, ਪੁਰਹੀਰਾ, ਸ਼ੇਰਗੜ੍ਹ, ਢੋਲਣਵਾਲ, ਤੇ ਜਿਹੜੇ ਲਾਗੇ ਵਾਲੇ ਪਿੰਡ ਸੀ ਜਦੋਂ ਉਹਨਾਂ ਨੂੰ ਪਤਾ ਲੱਗਾ ਉਹ ਆਪ ਲੈ ਕੇ ਆ ਗਏ। ਨਹੀਂ ਤੇ ਅਸੀਂ ਸਾਡੇ ਜਿੰਨੇ ਮੇਰੇ ਸਰਕਲ ਹੈ, ਮੇਰੇ ਜ਼ਿਲ੍ਹਾ ਪ੍ਰਧਾਨ ਹੈ ਹੁਸ਼ਿਆਰਪੁਰ ਦਾ, ਉਹ ਬੁੱਲੋਵਾਲ ਸਾਈਡ ਤੋਂ ਕੋਈ ਟਰੈਕਟਰ ਨਹੀਂ ਮੰਗਾਇਆ। ਅਸੀਂ ਜੇ ਚਾਹੁੰਦੇ ਕੱਲ੍ਹ ਤੇ ਦੋ ਹਜ਼ਾਰ ਟਰੈਕਟਰ ਇਕੱਠਾ ਕਰ ਸਕਦਾ ਸੀ ਮੈਂ, ਪੂਰਾ ਸ਼ਹਿਰ ਬੰਦ ਹੋ ਜਾਣਾ ਹੁਸ਼ਿਆਰਪੁਰ। ਮੇਰੀ ਭਾਵਨਾ ਇਹ ਸੀ ਵੀ ਅਸੀਂ ਆਪਣੇ ਲੋਕਾਂ ਨੂੰ ਕਿਉਂ ਪਰੇਸ਼ਾਨ ਕਰੀਏ ਸਾਰੀਆਂ ਸੜਕਾਂ ਭਰ ਕੇ ਟਰੈਕਟਰਾਂ ਨਾਲ, ਜੇ ਲੋੜ ਪਈ ਤਾਂ ਫਿਰ ਉਹ ਸਾਰੇ ਹੀ ਆਉਣਗੇ। ਇਸ ਕਰਕੇ ਸਰਕਾਰ ਇਹ ਸਮਝ ਲਵੇ ਵੀ ਪੂਰਾ ਪੰਜਾਬ ਅੱਜ ਉਹਨਾਂ ਲੋਕਾਂ ਨਾਲ ਖੜਾ, ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਇਹ ਜਿਨ੍ਹਾਂ ਦੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆ ਰਹੀ ਹੈ।
ਮੇਰਾ ਨਾਮ ਪ੍ਰਮੋਦ ਹੈ ਜੀ।
ਪ੍ਰਮੋਦ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ?
ਮੇਰਾ ਮੈਂ ਸ਼ੇਰਗੜ੍ਹ ਦਾ ਵਾਸੀ ਹਾਂ ਜੀ, ਇੱਥੇ ਦਾ ਜੰਮਪਲ ਹੈ।
ਤੁਹਾਡੀ ਕਿੰਨੀ ਜ਼ਮੀਨ ਆ ਰਹੀ ਹੈ ਵਿੱਚ?
ਮੇਰੀ ਇਸ ਪਿੰਡ ਦੇ ਵਿੱਚ ਇਕੱਤੀ ਕਿੱਲੇ ਜ਼ਮੀਨ ਆ ਰਹੀ ਜੀ ਇਸ ਲੈਂਡ ਪੂਲਿੰਗ ਪਾਲਿਸੀ ਦੇ ਅੰਡਰ।
ਕੀ ਕਹਿਣਾ ਚਾਹੁੰਦੇ ਹੋ ਫਿਰ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ?
ਸਰਕਾਰ ਦੀ ਸਰਾਸਰ ਧੱਕੇਸ਼ਾਹੀ ਹੈ ਜੀ ਇਹਦੇ ਵਿੱਚ। ਕੁਛ ਇਹਨਾਂ ਨੇ ਜ਼ਿਮੀਂਦਾਰਾਂ ਨੂੰ ਦੇਣਾ ਨਹੀਂ। ਹਜ਼ਾਰ ਗਜ ਦਾ ਪਲਾਟ, ਦੋ ਸੌ ਗਜ ਦਾ ਕਮਰਸ਼ੀਅਲ ਪਲਾਟ, ਜਿਹੜੇ ਜੁਮਲੇ ਸੁਣਾਉਂਦੇ ਆ ਜਾਂ ਜਿਹੜੇ ਕੁਝ ਕਹਿੰਦੇ ਆ ਜਾਂ ਜਿਹੜੀਆਂ ਇਹ ਗੱਲਾਂ ਕਰਦੇ ਆ, ਜਿੱਦਾਂ ਤੁਸੀਂ ਹੁਣੇ ਹੀ ਇੱਕ ਕਿਹਾ ਜੀ ਆ ਦੇਖੋ ਲੁਧਿਆਣੇ ਦੇ ਵਿੱਚ ਆ ਆ ਬੰਦਿਆਂ ਨੇ ਸਮਰਥਨ ਦਿੱਤਾ। ਇਹ ਹੁਸ਼ਿਆਰਪੁਰ ਪੁਰਹੀਰਾ ਜਾਂ ਸ਼ੇਰਗੜ੍ਹ ਦੇ ਬੰਦਿਆਂ ਤੋਂ ਕਿਉਂ ਨਹੀਂ ਪੁੱਛਦੇ ਜੀ ਕਿ ਕਿ ਕੋਈ ਇੱਕ ਬੰਦਾ ਵੀ ਐਸਾ ਹੈਗਾ ਕਿ ਜਿਹੜਾ ਉਹ ਜ਼ਮੀਨ ਦੇਣਾ ਚਾਹੁੰਦਾ ਹੋਵੇ? ਇਹ ਜਿਹੜਾ ਤੁਸੀਂ ਲੁਧਿਆਣੇ ਦਾ ਜਾਂ ਚੰਡੀਗੜ੍ਹ ਦਾ ਜਾਂ ਇੱਧਰ ਉੱਧਰਲੀਆਂ ਗੱਲਾਂ ਕਰਦੇ ਆ, ਇਹ ਆਪਣੇ ਲੋਕਲ ਕਿਉਂ ਨਹੀਂ, ਆਪਣੇ ਜਿਹੜੇ ਇੱਥੇ ਨੁਮਾਇੰਦੇ ਆ ਜਾਂ ਇੱਥੇ ਦੇ ਜਿਹੜੇ ਜਾਂ ਜਿਹੜੇ ਇੱਥੇ ਦੇ ਲੀਡਰ ਆ, ਉਹ ਇੱਥੇ ਆਣ ਕੇ ਕਿਉਂ ਨਹੀਂ ਆਉਂਦੇ ਔਰ ਕਿਉਂ ਨਹੀਂ ਸਾਡੇ ਤੋਂ ਬੁਲਾ ਕੇ ਪੁੱਛਦੇ ਕਿ ਕੋਈ ਵੀ ਇੱਕ ਐਸਾ, ਤੁਸੀਂ ਇੱਕ ਵੀ ਸ਼ੇਰਗੜ੍ਹ ਔਰ ਪੁਰਹੀਰਾ ਦੇ ਵਿੱਚੋਂ ਕੋਈ ਇੱਕ ਐਸਾ ਜ਼ਿਮੀਂਦਾਰ ਦੱਸ ਦਿਓ ਜਿਹੜਾ ਇਹ ਗੱਲ ਕਹਿੰਦਾ ਹੋਵੇ ਜੀ ਅਸੀਂ ਇਸ ਜ਼ਮੀਨ ਦੇਣ ਦੇ ਹੱਕ ਦੇ ਵਿੱਚ ਆ। ਜੇ ਸ਼ੇਰਗੜ੍ਹ ਔਰ ਪੁਰਹੀਰਾ ਦੇ ਵਿੱਚ ਜਦੋਂ ਜ਼ਮੀਨ ਦੇਣ ਦੇ ਹੱਕ ਦੇ ਵਿੱਚ ਨਹੀਂ, ਤੇ ਤੁਸੀਂ ਇਹ ਜਿਹੜੇ ਝੂਠੇ ਜਿਹੜੇ ਆ ਆ ਫੋਨ ਦੇ ਉੱਤੇ WhatsApp ਪਾਉਂਦੇ ਆ ਕਿ ਉਹ ਜ਼ਮੀਨਾਂ ਲੁਧਿਆਣੇ ਵਾਲਿਆਂ ਨੇ ਦੇਤੀਆਂ, ਉਹ ਫਲਾਣਿਆਂ ਨੇ ਦੇਤੀਆਂ ਜਾਂ ਉਹਨਾਂ ਨੇ ਦੇਤੀਆਂ, ਇਹ ਜਿਹੜੇ ਪਾਉਂਦੇ ਉਹਨਾਂ ਦੇ ਨਾਂ ਤੇ ਤਾਂ ਜ਼ਮੀਨਾਂ ਹੀ ਨਹੀਂ ਹੈਗੀਆਂ ਜੀ। ਉਹ ਤਾਂ ਇੱਕ ਬਿਲਡਰ ਹੈਗੇ ਆ, ਬਿਲਡਰ ਦੀਆਂ ਜ਼ਮੀਨਾਂ ਹੋ ਗਈਆਂ। ਇਹ ਨਹੀਂ ਮੈਨੂੰ ਪਤਾ ਕਿ ਉਹ ਕਿੱਥੇ ਤੱਕ ਉਹ ਸੱਚਾਈ ਹੈ, ਕਿੱਥੇ ਤੱਕ ਨਹੀਂ। ਜਿਹੜੀ ਇੱਥੇ ਦੀ ਗੱਲ ਹੈ, ਜਿਹੜੀ ਸ਼ੇਰਗੜ੍ਹ ਔਰ ਪੁਰਹੀਰਾ ਦੀ ਗੱਲ ਹੈ, ਇੱਥੇ ਤਾਂ ਕੋਈ ਜ਼ਿਮੀਂਦਾਰ ਜ਼ਮੀਨ ਦੇਣ ਨੂੰ ਤਿਆਰ ਨਹੀਂ। ਉਹਦੇ ਲਈ ਅੱਜ ਗ੍ਰਾਮ ਪੰਚਾਇਤ ਸ਼ੇਰਗੜ੍ਹ ਦੇ ਵਿੱਚ ਮਤਾ ਪਾਇਆ ਗਿਆ ਜੀ। ਸਾਰੀ ਗ੍ਰਾਮ ਪੰਚਾਇਤ ਇੱਥੇ ਇਕੱਠੀ ਹੈ ਜੀ, ਇਹ ਗ੍ਰਾਮ ਸਭਾ ਇਕੱਠੀ ਹੈ, ਉਹਦੇ ਵਿੱਚ ਸਾਰਿਆਂ ਨੇ ਮਤਾ ਪਾਇਆ ਔਰ ਦੱਸਿਆ ਕਿ ਅਸੀਂ ਇਹ ਜ਼ਮੀਨ ਕਿਸੇ ਵੀ ਹੱਕ ਦੇ ਵਿੱਚ ਨਹੀਂ ਦਿਆਂਗੇ, ਸਾਨੂੰ ਕਿਤੇ ਤੱਕ ਵੀ ਜਾਣਾ ਪਵੇ, ਜੋ ਮਰਜ਼ੀ ਸਾਨੂੰ ਕਰਨਾ ਪਵੇ, ਚਾਹੇ ਉਹ ਸੰਘਰਸ਼ ਕਰਨਾ ਪਵੇ, ਜੋ ਜਿੱਦਾਂ ਉਹ ਕਹਿਣਗੇ ਉੱਦਾਂ ਉਸ ਹਿਸਾਬ ਨਾਲ ਅਸੀਂ ਚੱਲਾਂਗੇ।